ਕੇਂਦਰ ਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਕੇਂਦਰ ਦੀ ਸਰਕਾਰ ਮੁਰਦਾਬਾਦ।
ਇਹ ਸ਼ਰਮ ਸ਼ੁਰਮ ਲਾਹ ਕੇ ਰੱਖੀ ਹੋਈ ਆ, ਕਿਵੇਂ ਪੰਜਾਬ 'ਚ ਇਹ ਆ ਜਾਂਦੇ ਨੇ ਮੂੰਹ ਚੱਕ ਕੇ।
ਇਹਨਾਂ ਨੇ ਬਦਲਾਵ ਕੀਤਾ, ਗਰੀਬਾਂ ਦੀ ਜੇਬ ਤੇ ਜੋ ਡਾਕਾ ਮਾਰਿਆ, ਸਰਕਾਰ ਚੁਣਦੇ ਹੋਏ ਸਾਨੂੰ ਪਤਾ ਇਹਨਾਂ ਨੇ ਜੋ ਫੈਸਲਾ ਲਿਆ ਉਹ ਪੰਜਾਬ ਨੂੰ ਕਿਤੇ ਨਾ ਕਿਤੇ ਬਰਬਾਦ ਕਰਕੇ ਛੱਡਿਆ।
ਇਹ ਹਰੇਕ ਜਗ੍ਹਾ ਤੇ ਟੀਕਾ ਲਾ ਕੇ ਦੇਖਦੇ ਨੇ ਕੀ ਪੰਜਾਬੀ ਚੀਕਾਂ ਮਾਰਦੇ ਨੇ ਜਾਂ ਨਹੀਂ। ਜਦੋਂ ਵਿਰੋਧ ਹੁੰਦਾ ਤਾਂ ਇਹਨਾਂ ਨੂੰ ਵਾਪਸ ਥੁੱਕ ਕੇ ਜ਼ਰੂਰ ਚੱਟਣਾ ਪੈਂਦਾ ਹੈ। ਮਨਰੇਗਾ ਦੇ ਵਿੱਚ ਵੀ ਇਸੇ ਤਰ੍ਹਾਂ ਹੋਵੇਗਾ।
ਜਦੋਂ ਕਾਫਲਾ ਲੰਘਿਆ ਤਾਂ ਤੁਸੀਂ ਕਾਲੀਆਂ ਝੰਡੀਆਂ ਦਿਖਾਈਆਂ, ਉਹਨਾਂ ਨੂੰ ਗੱਲਬਾਤ ਕਰਨ ਦੀ, ਰੁਕਣ ਦੇ ਲਈ ਵੀ ਇਸ਼ਾਰਾ ਕੀਤਾ ਜਾਂ ਕੁਝ ਨਹੀਂ?
ਜੇ ਕੋਈ ਬੰਦਾ ਸੱਚਾ ਹੋਊ ਤਾਂ ਰੁਕ ਜਾਂਦਾ ਜੀ। ਜੇ ਪਿੱਛੋਂ 40 ਤੇ ਸੀ ਤਾਂ ਇੱਥੋਂ 60 ਤੇ ਸਪੀਡ ਹੋਊਗੀ। ਜੇ ਗਰੀਬ ਨੂੰ ਰੁਜ਼ਗਾਰ ਹੀ ਨਹੀਂ ਮਿਲੂਗਾ ਤਾਂ 125 ਛੱਡ ਕੇ 200 ਦਿਨ ਕਰ ਦੇਣ। ਆਮ ਆਦਮੀ ਪਾਰਟੀ ਬਿਲਕੁਲ ਇਹਦਾ ਵਿਰੋਧ ਕਰਦੀ ਆ। ਲੋਕ ਮਾਰੂ ਫੈਸਲੇ ਲੈਣੇ ਬੰਦ ਨਹੀਂ ਕਰਦੇ, ਸਾਰੇ ਪੰਜਾਬ 'ਚ ਇਹਨਾਂ ਦਾ ਵਿਰੋਧ ਕਰਦੇ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਹੋ, ਮੈਂ ਦੀਪਕ ਚਾਨਣਾ। ਤਾਂ ਅੱਜ ਸਮਰਾਲਾ ਦੇ ਵਿੱਚ ਭਾਜਪਾ ਦੇ ਵੱਲੋਂ ਇੱਕ ਰੈਲੀ ਜਿਹੜੀ ਹੈ ਉਹ ਰੱਖੀ ਗਈ ਸੀ। ਭਾਜਪਾ ਦੇ ਜਿਹੜੇ ਆਗੂ, ਨੌਜਵਾਨ ਆਗੂ ਜਿਨ੍ਹਾਂ ਨੇ ਨਵੀਂ ਭਾਜਪਾ ਪਿੱਛੇ ਜੇ ਜੁਆਇਨ ਕੀਤੀ ਹੈ, ਨਿਸ਼ੂ ਸ਼ਰਮਾ ਉਹਨਾਂ ਦੇ ਵੱਲੋਂ, ਜਿਸ ਦੇ ਵਿੱਚ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਜਿਹੜੇ ਨੇ ਉਹਨਾਂ ਨੇ ਸ਼ਿਰਕਤ ਕਰਨੀ ਸੀ, ਉਹ ਪਹੁੰਚੇ ਨੇ ਤਾਂ ਉਹਨਾਂ ਦਾ ਵਿਰੋਧ ਜਿਹੜਾ ਕੀਤਾ ਜਾ ਰਿਹਾ। ਸਮਰਾਲਾ ਦੇ ਵਿੱਚ ਦੇਖ ਸਕਦੇ ਹੋ, ਮਨਰੇਗਾ ਨੂੰ ਲੈ ਕੇ ਜਿਹੜਾ ਕਾਨੂੰਨ ਹੈ ਉਹ ਲਾਗੂ ਕੀਤਾ ਗਿਆ ਨਵਾਂ, ਉਸ ਨੂੰ ਲੈ ਕੇ ਵਿਰੋਧ ਕੀਤਾ ਜਾ ਰਿਹਾ ਹੈ। ਜਿਸ ਦੇ ਵਿੱਚ ਦੇਖ ਸਕਦੇ ਹੋ ਆਮ ਆਦਮੀ ਪਾਰਟੀ ਦੇ ਚਾਹੇ ਨਗਰ ਕੌਂਸਲ ਸਮਰਾਲਾ ਦੇ ਪ੍ਰਧਾਨ ਹੋਣ, ਚਾਹੇ ਉਹ ਵਰਕਰ ਹੋਣ, ਚਾਹੇ ਉਹ ਮਨਰੇਗਾ ਦੇ ਜਿਹੜੇ ਵਰਕਰ ਹੋਣ, ਤਾਂ ਉਹਨਾਂ ਦੇ ਵੱਲੋਂ ਇੱਕ ਹੱਥਾਂ ਦੇ ਵਿੱਚ ਪੋਸਟਰ ਫੜੇ ਹੋਏ ਨੇ ਜਿਸ ਦੇ ਉੱਤੇ ਲਿਖਿਆ ਹੈ ਮਨਰੇਗਾ ਬਚਾਓ ਗਰੀਬ ਬਚਾਓ, ਸਿੱਖ ਵਿਰੋਧੀ ਭਾਜਪਾ ਮੁਰਦਾਬਾਦ। ਤਾਂ ਸਾਡੇ ਨਾਲ ਨਗਰ ਕੌਂਸਲ ਪ੍ਰਧਾਨ ਮੋਹਿਤ ਕੁੰਦਰਾ ਮੌਜੂਦ ਨੇ। ਕੁੰਦਰਾ ਜੀ, ਨਾਇਬ ਸੈਣੀ ਦਾ ਕਾਫਲਾ ਇੱਥੋਂ ਲੰਘਿਆ ਤਾਂ ਤੁਹਾਡੇ ਵੱਲੋਂ ਵਿਰੋਧ ਕੀਤਾ ਗਿਆ, ਕੀ ਕਾਰਨ ਹੈਗਾ?
ਤੁਸੀਂ ਦੇਖ ਰਹੇ ਹੋ ਜੋ ਮਨਰੇਗਾ ਦਾ ਇਹਨਾਂ ਨੇ ਬਦਲਾਵ ਕੀਤਾ, ਗਰੀਬਾਂ ਦੀ ਜੇਬ ਤੇ ਜੋ ਡਾਕਾ ਮਾਰਿਆ, ਇਹ ਉਹਦਾ ਵਿਰੋਧ ਆ। ਕਿਉਂਕਿ ਜੇ ਪੰਜਾਬ ਨੂੰ ਪਹਿਲਾਂ ਵੀ ਇਹਨਾਂ ਨੇ ਕੋਸ਼ਿਸ਼ ਕੀਤੀ, ਕਦੇ ਕਿਸਾਨ ਵਿਰੋਧੀ ਤੁਹਾਨੂੰ ਪਤਾ ਜਿਵੇਂ ਬਿੱਲ ਲੈ ਕੇ ਆਏ, ਹੁਣ ਜੋ ਅਮੈਂਡਮੈਂਟਾਂ ਕਰਕੇ ਇਹ ਮਨਰੇਗਾ ਨੂੰ ਲਿਆ ਕੇ ਪੰਜਾਬ ਨੂੰ ਖਤਮ ਕਰਨ ਦੀਆਂ, ਗਰੀਬ ਆਦਮੀ ਜੇਬ ਤੇ ਡਾਕਾ ਮਾਰ ਰਹੇ ਨੇ। 100 ਦਿਨ ਛੱਡ ਕੇ ਜੀ ਅਸੀਂ 125 ਦਿਨ ਕਰਤੇ। ਜੇ ਗਰੀਬ ਨੂੰ ਰੁਜ਼ਗਾਰ ਹੀ ਨਹੀਂ ਮਿਲੂਗਾ ਤਾਂ 125 ਛੱਡ ਕੇ 200 ਦਿਨ ਕਰ ਦੇਣ। ਆਮ ਆਦਮੀ ਪਾਰਟੀ ਬਿਲਕੁਲ ਇਹਦਾ ਵਿਰੋਧ ਕਰਦੀ ਆ, ਬਿਲਕੁਲ ਅਸੀਂ ਇਹਨਾਂ ਦਾ ਵਿਰੋਧ ਕਰਾਂਗੇ ਔਰ ਜਿੰਨਾ ਚਿਰ ਇਹ ਲੋਕ ਮਾਰੂ ਫੈਸਲੇ ਲੈਣੇ ਬੰਦ ਨਹੀਂ ਕਰਦੇ, ਸਾਰੇ ਪੰਜਾਬ 'ਚ ਇਹਨਾਂ ਦਾ ਵਿਰੋਧ ਕਰਾਂਗੇ।
ਤੁਸੀਂ ਕੋਸ਼ਿਸ਼ ਕੀਤੀ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ? ਜਦੋਂ ਕਾਫਲਾ ਲੰਘਿਆ ਤਾਂ ਤੁਸੀਂ ਕਾਲੀਆਂ ਝੰਡੀਆਂ ਦਿਖਾਈਆਂ, ਉਹਨਾਂ ਨੂੰ ਗੱਲਬਾਤ ਕਰਨ ਦੀ, ਰੁਕਣ ਦੇ ਲਈ ਵੀ ਇਸ਼ਾਰਾ ਕੀਤਾ ਜਾਂ ਕੁਝ ਨਹੀਂ?
ਜੇ ਕੋਈ ਬੰਦਾ ਸੱਚਾ ਹੋਊ ਤਾਂ ਰੁਕ ਜਾਂਦਾ ਜੀ।
ਤੇ ਮੇਰਾ ਖਿਆਲ ਆ ਜੇ ਪਿੱਛੋਂ 40 ਤੇ ਸੀ ਤਾਂ ਇੱਥੋਂ 60 ਤੇ ਸਪੀਡ ਹੋਊਗੀ। ਇਹ ਜੋ ਵਿਰੋਧ ਰੋਸ ਪ੍ਰਦਰਸ਼ਨ ਆ, ਕਿਸੇ ਮੁੱਖ ਮੰਤਰੀ ਦਾ ਰੋਸ ਪ੍ਰਦਰਸ਼ਨ ਨਹੀਂ। ਹਰੇਕ ਮੁੱਖ ਮੰਤਰੀ ਦੀ ਕਿਸੇ ਵੀ ਸਟੇਟ ਦਾ ਹੋਵੇ, ਉਹਦਾ ਸਤਿਕਾਰ ਆ। ਇਹ ਸਿਰਫ ਤੇ ਸਿਰਫ ਭਾਜਪਾ ਦਾ ਵਿਰੋਧ ਆ। ਉਹ ਭਾਜਪਾ ਦੇ ਮੁੱਖ ਮੰਤਰੀ ਨੇ, ਜੇ ਸੱਚੇ ਹੁੰਦੇ ਰੁੱਕ ਕੇ ਜਵਾਬ ਦੇ ਜਾਂਦੇ। ਰੁਕਣਾ ਉਹਨਾਂ ਨੇ ਤਾਂ ਨਹੀਂ ਵਾਜਬ ਸਮਝਿਆ, ਕਿਉਂਕਿ ਇਸ ਗੱਲ ਦਾ ਜਵਾਬ ਤਾਂ ਤੁਹਾਨੂੰ ਪਤਾ ਸਾਰੇ ਪੰਜਾਬ ਦੇ ਵਿੱਚ ਹਰੇਕ ਜਿੰਨੀਆਂ ਵੀ ਸਿਆਸੀ ਪਾਰਟੀਆਂ ਨੇ ਉਹ ਇਹਦਾ ਵਿਰੋਧ ਕਰ ਰਹੀਆਂ ਨੇ। ਸੋ ਉਸੇ ਕੜੀ ਦੇ ਵਿੱਚ ਆਮ ਆਦਮੀ ਪਾਰਟੀ ਪਹਿਲੇ ਦਿਨ ਤੋਂ ਅਸੀਂ ਇਹਦਾ ਵਿਰੋਧ ਕਰ ਰਹੇ ਹਾਂ। ਸਰਕਾਰ ਚੁਣਦੇ ਹੋਏ ਸਾਨੂੰ ਪਤਾ ਇਹਨਾਂ ਨੇ ਜੋ ਫੈਸਲਾ ਲਿਆ ਉਹ ਪੰਜਾਬ ਨੂੰ ਕਿਤੇ ਨਾ ਕਿਤੇ ਬਰਬਾਦ ਕਰਕੇ ਛੱਡੂ। ਸੋ ਇਸ ਕਰਕੇ ਪ੍ਰਦਰਸ਼ਨ ਜਿੰਨਾ ਚਿਰ ਇਹ ਵਾਪਸ ਨਹੀਂ ਲੈਂਦੇ ਉਨਾ ਚਿਰ ਚੱਲੂ।
ਆ ਸਪੈਸ਼ਲ ਸੈਸ਼ਨ ਵੀ ਸੱਦਿਆ ਗਿਆ ਸੀ ਇਸ ਚੀਜ਼ ਨੂੰ ਲੈ ਕੇ, ਪਰ ਵਿਰੋਧੀਆਂ ਨੇ ਸਵਾਲ ਚੱਕੇ, ਕਹਿੰਦੇ ਇਹ ਬੇਫਜ਼ੂਲ ਬੇਵਜ੍ਹਾ ਸੈਸ਼ਨ ਬੁਲਾਇਆ ਗਿਆ ਕਹਿੰਦੇ।
ਵਿਰੋਧੀ ਤਾਂ ਜੇ ਤੁਸੀਂ ਕਾਂਗਰਸ ਪਾਰਟੀ ਦੀ ਗੱਲ ਕਰੋ, ਮੇਰਾ ਖਿਆਲ ਇਸ ਵਕਤ ਉਹਨਾਂ ਨੂੰ ਵੀ ਇਹੀ, ਉਹ ਵੀ ਇਸੇ ਪਾਸੇ ਕੜੀ 'ਚ ਜੁੜੇ ਹੋਏ ਨੇ ਵੀ ਅਸੀਂ ਵਿਰੋਧ ਕਰੀਏ। ਤੇ ਬੀਜੇਪੀ ਦਾ ਤਾਂ ਤੁਹਾਨੂੰ ਪਤਾ ਹੀ ਆ ਵੀ ਜਿੰਨੇ ਕ ਬੰਦੇ ਉੱਥੇ ਕੁ ਨੇ ਉਨੇ ਕੁ ਉਰੇ ਨੇ। ਸੋ ਉਹਨਾਂ ਨਾਲ ਲੜਾਈ ਇਹ ਬੀਜੇਪੀ ਦੇ ਨਾਲ ਇਸ ਵਕਤ ਸਮੁੱਚੇ ਪੰਜਾਬ ਦੀ ਆ। ਸੋ ਮੈਂ ਤਾਂ ਹਰੇਕ ਵਿਰੋਧੀ ਪਾਰਟੀਆਂ ਨੂੰ ਇਹੀ ਬੇਨਤੀ ਕਰੂੰਗਾ ਕਿ ਇਕਜੁੱਟ ਹੋ ਕੇ ਇਹ ਲੜਾਈ ਲੜਨ ਦਾ ਟਾਈਮ ਆ, ਤਾਂ ਕਿ ਜੇ ਪੰਜਾਬ ਨੂੰ ਬਚਾਉਣਾ ਤੇ ਆਪਾਂ ਨੂੰ ਇੱਕ ਮੁੱਠ ਹੋਣਾ ਪੈਣਾ।
ਰਠੌਰ ਸਾਹਿਬ, ਕਿਵੇਂ ਦੇਖਦੇ ਹੋ ਅੱਜ ਜਦੋਂ ਜਿੱਦਾਂ ਹੀ ਸੀਐਮ ਸਾਹਿਬ ਦਾ ਇੱਥੇ ਕਾਫਲਾ ਪਹੁੰਚਿਆ ਮੁੱਖ ਮੰਤਰੀ ਹਰਿਆਣਾ ਦਾ, ਤਾਂ ਤੁਹਾਡੇ ਵੱਲੋਂ ਲਗਾਤਾਰ ਮਨਰੇਗਾ ਨੂੰ ਲੈ ਕੇ ਉਹਨਾਂ ਨੂੰ ਘੇਰਿਆ ਗਿਆ, ਘੇਰਨ ਦੀ ਕੋਸ਼ਿਸ਼ ਕੀਤੀ ਗਈ, ਕਾਲੀਆਂ ਝੰਡੀਆਂ ਤੱਕ ਦਿਖਾਈਆਂ ਗਈਆਂ?
ਦੇਖੋ, ਅਸੀਂ ਪਿੰਡਾਂ ਤੋਂ ਬਿਲੋਂਗ ਕਰਦੇ ਹਾਂ, ਅਸੀਂ ਉਹਨਾਂ ਦਾ ਦਰਦ ਮਹਿਸੂਸ ਕਰ ਸਕਦੇ ਹਾਂ। ਨਰੇਗਾ ਵਾਲਿਆਂ ਦਾ ਜੋ ਉਹਨਾਂ ਨੂੰ ਦਰਦ ਹੈ, ਕੰਮ ਬੰਦ ਪਏ ਨੇ। ਪਹਿਲਾਂ 100 ਦਿਨ ਦਾ ਸੀਗਾ, ਉਹਦੇ ਵਿੱਚ ਵੀ 10-15 ਦਿਨ ਦਾ ਕੰਮ ਮਿਲਦਾ ਸੀ। ਹੁਣ 125 ਦਿਨ ਕਰਤੇ, ਕੰਮ ਹੈ ਨਹੀਂ। ਉਸ ਤੋਂ ਬਾਅਦ ਬਦਲਾਅ ਕਰਤਾ। ਜੋ ਸੈਂਟਰ ਗਵਰਨਮੈਂਟ ਦੀ ਪਾਲਿਸੀ ਹੈ, ਬਹੁਤ ਗਲਤ ਹੈ। ਇਹਦੇ ਵਿੱਚ ਗਰੀਬ ਲੋਕਾਂ ਦਾ ਪਿੰਡਾਂ ਦੇ ਵਿੱਚ ਬਹੁਤ ਨੁਕਸਾਨ ਹੋਇਆ।
ਤੁਸੀਂ ਨਾਲ ਖੜੇ ਹੋ ਉਹਨਾਂ ਲੋਕਾਂ ਦੇ ਜਿਨ੍ਹਾਂ ਦਾ ਰੁਜ਼ਗਾਰ ਖੋਇਆ ਜਾ ਰਿਹਾ, ਲਗਾਤਾਰ ਬਦਲਾਅ ਕੀਤਾ ਹੈ, ਕਿਉਂਕਿ ਨੁਕਸਾਨ ਕਹਿੰਦੇ ਇਹਨਾਂ ਗਰੀਬਾਂ ਨੂੰ ਜ਼ਿਆਦਾ ਹੋਣਾ।
ਬਿਲਕੁਲ ਜੀ, ਅਸੀਂ ਬਿਲਕੁਲ ਨਾਲ ਖੜੇ ਹਾਂ। ਸਾਡੀ ਸਰਕਾਰ ਉਹਨਾਂ ਨਾਲ ਖੜੀ ਹੈ, ਜਿੰਨੀਆਂ ਸਾਡੀ ਆਪੋਜ਼ਿਟ ਪਾਰਟੀ ਉਹ ਵੀ ਨਾਲ ਖੜੇ ਨੇ। ਇਹ ਬੀਜੇਪੀ ਨੂੰ ਕਾਨੂੰਨ ਵਾਪਸ ਲੈਣਾ ਹੀ ਪਊਗਾ। ਉਹਨਾਂ ਨੂੰ ਇਹ ਸੋਚਣਾ ਚਾਹੀਦਾ, ਗਰੀਬ ਲੋਕਾਂ ਦੇ ਨਾਲ ਇਹਨਾਂ ਦੇ ਹੱਕਾਂ ਦਾ ਬਹੁਤ ਵੱਡਾ ਇਹ ਡਾਕਾ ਹੈ। ਸੋ ਜਿਹੜਾ ਗਲਤ ਕਾਨੂੰਨ ਹੈ, ਇਹਨੂੰ ਵਾਪਸ ਲੈਣਾ ਚਾਹੀਦਾ।
ਤਾਂ ਬਾਈ ਜੀ, ਨਾਮ ਕੀ ਹੈ ਤੁਹਾਡਾ, ਕਿੱਥੋਂ ਦੇ ਰਹਿਣ?
ਤੇ ਅੰਗਰੇਜ਼ ਸਿੰਘ।
ਕਾਨੂੰਨ ਜਿਹੜੇ ਨੇ, ਨਵੇਂ ਕਾਨੂੰਨ ਬਣਾਏ ਗਏ ਨੇ, ਬਦਲਾਅ ਕੀਤਾ ਗਿਆ ਕੇਂਦਰ ਸਰਕਾਰ ਦੇ ਵੱਲੋਂ, ਉਹਦਾ ਵਿਰੋਧ ਕਰ ਰਹੇ ਹੋ ਅੱਜ ਮਨਰੇਗਾ ਨੂੰ ਲੈ ਕੇ?
ਇਹ ਸਰਾਸਰ ਜਨਤਾ ਨਾਲ ਧੋਖਾ ਹੈ। ਜੋ ਸਕੀਮ ਚੱਲਦੀ ਸੀ ਸਹੀ ਸੀਗੀ, ਹੁਣ ਜੋ ਬਦਲਾਅ ਹੋ ਰਹੇ ਨੇ ਲੋਕ ਮਾਰੂ ਨੀਤੀਆਂ ਦੇ ਵਿਰੋਧ ਆ, ਇਹ ਬਹੁਤ ਗਲਤ ਹੋ ਰਿਹਾ ਹੈ। ਅਸੀਂ ਸਰਕਾਰ ਕੋਲੋਂ ਇਹੀ ਮੰਗ ਕਰਦੇ ਹਾਂ ਤੇ ਵੱਧ ਤੋਂ ਵੱਧ ਵਿਰੋਧ ਕੀਤਾ ਜਾਵੇ ਔਰ ਇਹ ਕਾਨੂੰਨ ਵਾਪਸ ਲਿੱਤੇ ਜਾਣ। ਤੇ ਇਹੀ ਚਾਹੁੰਦੇ ਹਾਂ ਵੀ ਜੋ ਵੀ ਕੰਮ ਚੱਲਦੇ ਪਏ ਨੇ ਸਹੀ ਚੱਲਦੇ ਸੀਗੇ, ਹੁਣ ਇਹ ਸਰਕਾਰ, ਭਾਜਪਾ ਸਰਕਾਰ ਗਲਤ ਕਾਨੂੰਨ ਲਾ ਕੇ ਲੋਕਾਂ ਤੱਕ ਸਰਾਸਰ ਧੱਕਾ ਕਰ ਰਹੀ ਹੈ।
ਤਾਂ ਬਿਲਕੁਲ ਹੋਰ ਦੇਖ ਸਕਦੇ ਹੋ ਆਗੂ ਜਿਹੜੇ ਮੌਜੂਦ ਨੇ। ਬਾਈ ਜੀ, ਕਿਵੇਂ ਦੇਖਦੇ ਹੋ ਅੱਜ ਵਿਰੋਧ ਜਿਹੜਾ ਕੀਤਾ ਜਾ ਰਿਹਾ ਲਗਾਤਾਰ ਮਨਰੇਗਾ ਨੂੰ ਜਿਹੜਾ ਚੇਂਜ ਕੀਤਾ ਜਾ
ਦੇਖੋ ਜੀ, ਨਾ ਮਨਰੇਗਾ ਨਹੀਂ ਜੀ, ਜਿਹੜੀ ਭਾਜਪਾ ਸਰਕਾਰ ਹੈ, ਮੋਦੀ ਸਰਕਾਰ ਆ, ਇਹ ਪੰਜਾਬ ਦੇ ਪੰਜਾਬ ਦੇ ਨਾਲ ਪਿਛਲੇ ਲੰਬੇ ਸਮੇਂ ਤੋਂ ਹਰੇਕ ਹੀ ਮੁੱਦੇ ਦੇ ਉੱਤੇ ਦਿਖ ਰਹੀ ਹੈ। ਸਭ ਤੋਂ ਪਹਿਲਾਂ ਕਾਲੇ ਕਿਸਾਨ ਵਿਰੋਧੀ ਕਾਨੂੰਨ ਤੇ ਜਿਹੜੇ ਉਹ, ਫਿਰ ਉਹ ਤੋਂ ਬਾਅਦ ਯੂਨੀਵਰਸਿਟੀ ਵਾਲਾ, ਫਿਰ ਭਾਖੜਾ ਡੈਮ ਵਾਲਾ, ਇਹ ਹਰੇਕ ਜਗ੍ਹਾ ਤੇ ਟੀਕਾ ਲਾ ਕੇ ਦੇਖਦੇ ਨੇ ਕੀ ਪੰਜਾਬੀ ਚੀਕਾਂ ਮਾਰਦੇ ਨੇ ਜਾਂ ਨਹੀਂ। ਜਦੋਂ ਵਿਰੋਧ ਹੁੰਦਾ ਤਾਂ ਇਹਨਾਂ ਨੂੰ ਵਾਪਸ ਥੁੱਕ ਕੇ ਜ਼ਰੂਰ ਚੱਟਣਾ ਪੈਂਦਾ ਹੈ। ਮਨਰੇਗਾ ਦੇ ਵਿੱਚ ਵੀ ਇਸੇ ਤਰ੍ਹਾਂ ਹੋਵੇਗਾ।
ਹੋਰ ਵੀ ਵਿਰੋਧ ਇਸੇ ਤਰ੍ਹਾਂ ਲਗਾਤਾਰ ਜਾਰੀ ਰਹੇਗਾ ਵਿਰੋਧ ਅੱਗੇ ਜੇ ਲੋੜ ਪੈਂਦੀ ਹੈ?
ਜਿੰਨਾ ਚਿਰ ਇਹ ਮਨਰੇਗਾ ਦੀ ਜਿਹੜੀ ਸੋਧ ਆ ਵਾਪਸ ਨਹੀਂ ਹੁੰਦੀ, ਆਮ ਆਦਮੀ ਪਾਰਟੀ ਸਮੁੱਚੀ ਦੀ ਜਿਹੜੀ ਲੀਡਰਸ਼ਿਪ ਤੇ ਵਰਕਰ ਨੇ ਇਹਦਾ ਡਟ ਕੇ ਵਿਰੋਧ ਕਰਨਗੇ। ਕਿਸੇ ਵੀ ਹੱਦ ਤੱਕ ਦਿੱਲੀ ਜਾ ਕੇ ਵੀ ਸਾਨੂੰ ਚਾਹੇ ਵਿਰੋਧ ਕਰਨਾ ਪਵੇ, ਜ਼ਰੂਰ ਕਰਾਂਗੇ।
ਤਾਂ ਜਗਰੂਪ ਸਿੰਘ ਰਿੰਕੂ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਚੁਣੇ ਗਏ ਨੇ, ਉਹ ਵੀ ਮੌਜੂਦ ਨੇ। ਰਿੰਕੂ ਜੀ, ਤੁਸੀਂ ਵੀ ਪਿੰਡਾਂ ਚੋਂ ਬਿਲੋਂਗ ਕਰਦੇ ਹੋ, ਖਾਸ ਕਰਕੇ ਇਹ ਜਿਹੜਾ ਕਾਨੂੰਨ ਲਾਗੂ ਕੀਤਾ, ਚੇਂਜ ਕੀਤਾ, ਉਸ ਨੂੰ ਲੈ ਕੇ ਅੱਜ ਜਿੱਦਾਂ ਹੀ ਸੀਐਮ ਸਾਹਿਬ ਦਾ ਕਾਫਲਾ ਇੱਥੋਂ ਲੰਘਿਆ ਤਾਂ ਤੁਹਾਡੇ ਵੱਲੋਂ ਝੰਡੀਆਂ ਤੱਕ ਦਿਖਾਈਆਂ ਗਈਆਂ, ਕੀ?
ਹਾਂਜੀ, ਇਹ ਜੋ ਸੀਐਮ ਹਰਿਆਣਾ ਸਾਡੇ ਸਮਰਾਲੇ ਦੇ ਵਿੱਚ ਇੱਕ ਰੈਲੀ ਨੂੰ ਸੰਬੋਧਨ ਕਰਨ ਆਏ ਨੇ, ਇਹ ਪਤਾ ਨਹੀਂ ਕਿਹੜੇ ਮਤਲਬ ਕਿ ਸ਼ਰਮ ਸ਼ੁਰਮ ਲਾਹ ਕੇ ਰੱਖੀ ਹੋਈ ਆ, ਕਿਵੇਂ ਪੰਜਾਬ 'ਚ ਇਹ ਆ ਜਾਂਦੇ ਨੇ ਮੂੰਹ ਚੱਕ ਕੇ। ਇਹਨਾਂ ਨੂੰ ਇਹ ਨਹੀਂ ਪਤਾ ਵੀ ਇੱਕ ਤਾਂ ਤੁਸੀਂ ਗਰੀਬ ਪਰਿਵਾਰ ਜਿਨ੍ਹਾਂ ਦਾ ਚੁੱਲ੍ਹਾ ਮਨਰੇਗਾ ਤੋਂ ਚੱਲਦਾ, ਇਹ ਉਹਨਾਂ ਦੇ ਮੂੰਹਾਂ ਤੋਂ ਖੁਸ਼ੀ ਉੜੀ ਪਈ ਆ ਜੀ ਅੱਜ ਦੀ ਘੜੀ, ਜਦੋਂ ਪਤਾ ਲੱਗਿਆ ਵੀ ਭਾਜਪਾ ਸਰਕਾਰ ਆ ਜਿਹੜੀ ਕੇਂਦਰ ਦੀ, ਉਹ ਮਨਰੇਗਾ ਨੂੰ ਸੋਧ ਦੇ ਨਾਮ ਤੇ ਖਤਮ ਕਰਨ ਲੱਗੀ ਹੋਈ ਆ। ਪਰ ਅਸੀਂ ਤੁਹਾਨੂੰ ਇਹ ਮਾਧਿਅਮ ਤੁਹਾਡੇ ਰਾਹੀਂ ਦੱਸਣਾ ਚਾਹੁੰਦੇ ਹਾਂ ਵੀ ਜਿੱਦਾਂ ਕਾਲੇ ਕਾਨੂੰਨ ਕਿਸਾਨਾਂ ਵੇਲੇ ਲੈ ਕੇ ਆਏ ਸੀ, ਉਸ ਟਾਈਮ ਸਾਰਾ ਮਜ਼ਦੂਰ ਭਾਈਚਾਰਾ ਕਿਸਾਨਾਂ ਦੇ ਨਾਲ ਖੜਿਆ ਸੀ। ਅੱਜ ਅਸੀਂ ਆਮ ਆਦਮੀ ਪਾਰਟੀ ਵੱਲੋਂ ਇਹ ਵਿਸ਼ਵਾਸ ਦਿਵਾਉਂਦੇ ਹਾਂ ਸਾਡੇ ਮਨਰੇਗਾ ਦੇ ਭੈਣ ਭਾਈ ਮਜ਼ਦੂਰਾਂ ਨੂੰ ਕਿ ਹੁਣ ਅਸੀਂ ਸਾਰੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ। ਸਾਨੂੰ ਇਹ ਕਾਨੂੰਨ ਨੂੰ ਵਾਪਸ ਕਰਾਉਣ ਲਈ ਜੇਕਰ ਦਿੱਲੀ ਜਾ ਕੇ ਧਰਨੇ ਵੀ ਲਾਉਣੇ ਪਏ, ਅਸੀਂ ਉੱਥੇ ਜਾ ਕੇ ਧਰਨੇ ਵੀ ਲਾਵਾਂਗੇ। ਜੋ ਸਾਡੇ ਤੋਂ ਹੋ ਸਕਿਆ ਉਹ ਕਰਾਂਗੇ, ਪਰ ਇਹ ਅਸੀਂ ਜੋ ਧੱਕੇ ਨਾਲ ਪੰਜਾਬ ਦੇ ਉੱਤੇ ਮਨਰੇਗਾ ਕਾਨੂੰਨ ਥੋਪਣਾ ਚਾਹੁੰਦੇ ਨੇ, ਅਸੀਂ ਉਹ ਬਿਲਕੁਲ ਵੀ ਨਹੀਂ ਜਰਾਂਗੇ।
ਤਾਂ ਬਿਲਕੁਲ ਗੱਲਬਾਤ ਕੀਤੀ ਹੈ ਅਸੀਂ, ਉਹਨਾਂ ਦਾ ਇਹ ਕਹਿਣਾ ਹੈ ਕਿ ਅਸੀਂ ਮਨਰੇਗਾ ਦਾ ਜਿਹੜਾ ਕਾਨੂੰਨ ਨਵਾਂ ਲਿਆਂਦਾ, ਬਦਲਾਅ ਕੀਤਾ, ਉਸ ਦਾ ਵਿਰੋਧ ਲਗਾਤਾਰ ਕਰਾਂਗੇ। ਜੇਕਰ ਸਾਨੂੰ ਇਸ ਦੇ ਲਈ ਦਿੱਲੀ ਦੇ ਵਿੱਚ ਜਾ ਕੇ ਧਰਨੇ ਤੱਕ ਲਗਾਉਣੇ ਪਏ ਤਾਂ ਉਹ ਵੀ ਅਸੀਂ ਲਗਾਵਾਂਗੇ, ਕਿਉਂਕਿ ਭਾਜਪਾ ਦੇ ਵੱਲੋਂ ਜਿਹੜਾ ਬਦਲਾਅ ਕੀਤਾ ਗਿਆ ਉਹ ਸਾਨੂੰ ਮਨਜ਼ੂਰ ਨਹੀਂ ਹੈ, ਕਿਉਂਕਿ ਇਹ ਬਦਲਾਅ ਦੇ ਨਾਲ ਜਿਹੜੇ ਗਰੀਬ ਮਨਰੇਗਾ ਵਰਕਰ ਸੀ ਉਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ, ਕਿਉਂਕਿ ਪਹਿਲਾਂ ਜਿਹੜੀ ਕਾਨੂੰਨ ਚੱਲਦਾ ਸੀ ਉਹ ਸਹੀ ਸੀਗਾ। ਇਹਦੇ ਲਈ ਸਾਨੂੰ ਜੋ ਵੀ ਕਰਨਾ ਪਿਆ ਅਸੀਂ ਕਰਾਂਗੇ, ਪਰ ਇਹ ਕਾਨੂੰਨ ਜਿਹੜਾ ਚੇਂਜ ਕਰਾ ਕੇ ਹਟਾਂਗੇ। ਜਿਸ ਤਰ੍ਹਾਂ ਤਿੰਨ ਕਾਲੇ ਕਾਨੂੰਨ ਰੱਦ ਕਰਵਾਏ ਸੀ, ਉਸੇ ਤਰ੍ਹਾਂ ਇਹ ਵੀ ਅਸੀਂ ਰੱਦ ਕਰਵਾ ਕੇ ਹਟਾਂਗੇ। ਤਾਂ ਹੋਰ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।